ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦਾ 2:30 ਵਜੇ ਦਾ। ਅੱਜ ਦਾ ਵਲੌਗ 2:30 ਵਜੇ ਤੋਂ ਸ਼ੁਰੂ ਕਰ ਰਹੇ ਹਾਂ ਕਿਉਂਕਿ ਅਸੀਂ ਅੱਜ ਗਏ ਸੀ ਮਾਸੀ ਜੀ ਦੇ <clears throat> ਬਰਸੀ ਸੀ, ਅੱਜ ਬਰਸੀ ਦਾ ਭੋਗ ਸੀਗਾ, ਉੱਥੇ ਗਏ ਸੀ। ਸਵੇਰੇ ਜਲਦੀ ਗਏ ਸੀ, ਕੋਈ ਵਲੌਗ ਸ਼ੁਰੂ ਵੀ ਨਹੀਂ ਹੋਇਆ ਔਰ ਆਪਾਂ ਇਹੀ ਜਗ੍ਹਾ 'ਤੇ ਆਉਂਦੇ, ਉੱਥੇ ਵੀ ਨਾ ਕੁਛ ਸ਼ੂਟ ਕਰ ਸਕਦੇ ਹੈ ਨਾ। ਅਤੇ ਹੁਣ ਘਰੇ ਆਏ ਸੀ 2:30 ਵਜੇ, ਤਾਂ ਹੁਣ ਵਲੌਗ ਸ਼ੁਰੂ ਕਰ ਰਹੀ ਹਾਂ। ਦਵਿੰਦਰ ਕਹਿੰਦੇ ਚਾਹ ਕਰ ਲਓ। ਮੇਰਾ ਚਾਹ ਪੀਣ ਦਾ ਮਨ ਨਹੀਂ ਸੀ, ਪਰ ਫਿਰ ਮੈਂ ਕਿਹਾ ਚਲੋ ਹੁਣ ਅੱਧੇ ਕੁ ਪੌਣੇ ਘੰਟੇ ਨੂੰ, ਘੰਟੇ ਨੂੰ ਫਿਰ ਮੈਂ ਚਾਹ ਕਰੂੰ, ਮੈਂ ਵੀ ਹੁਣੀ ਪੀ ਲੈਂਦੀ, ਫਿਰ ਕੋਈ ਕੰਮ ਕਰਦੇ ਹੋਵਾਂਗੇ। ਘਰੇ ਆਉਂਦੇ ਹੀ ਪਹਿਲਾਂ ਮੈਂ ਪਾਣੀ ਪੀਤਾ, ਕਿਉਂਕਿ ਜਾਂਦੇ ਨਾ ਪਾਣੀ ਦੀ ਬਹੁਤ ਮੈਨੂੰ ਵੱਡੀ ਪ੍ਰੋਬਲਮ ਲੱਗਦੀ ਹੈ, ਪਰ ਅਸੀਂ ਠੰਡ ਵਿੱਚ ਸਫ਼ਰ 'ਚ ਪਾਣੀ ਨਹੀਂ ਪੀ ਸਕਦੇ। ਵੈਸੇ ਵੀ ਇਹ ਜਗ੍ਹਾ 'ਤੇ ਆਉਂਦੇ ਹਾਂ ਤਾਂ ਇਹ ਨਹੀਂ ਹੁੰਦਾ ਕਿ ਆਪਾਂ ਨੂੰ ਕੋਸਾ ਪਾਣੀ ਮਿਲੂਗਾ ਜਾਂ ਕਿਵੇਂ, ਮੈਂ ਪਾਣੀ ਫਿਰ <clears throat> ਪੀਂਦੀ ਨਹੀਂ ਹੁੰਦੀ। ਘਰੇ ਆ ਕੇ ਪੀਤਾ ਪਾਣੀ, ਚਾਹ ਰੱਖੀ, ਨਾਲ ਨਾਲ ਕੱਪੜੇ ਸੁੱਕਣੇ ਪਾਤੇ ਜਿਹੜੇ ਕੱਲ੍ਹ ਧੋਤੇ ਹੋਏ ਸੀ, ਉਹ ਧੁੱਪੇ ਪਾਤੇ, ਧੁੱਪ ਨਿਕਲ ਆਈ ਸੀਗੀ ਵੀ ਐਂ ਵੀ ਹੋ ਗਿਆ, ਹੁਣ ਕੱਪੜੇ ਵੀ ਸੁੱਕ ਜਾਣੇ, ਇਹ ਵੀ ਸੁੱਕਣੇ ਪਾਉਂਦਾ ਵਿੱਚ ਹੀ ਟਾਈਮ ਕੱਢ ਕੇ ਫਟਾਫਟ ਭੱਜ ਭੱਜ ਕੱਪੜੇ ਵੀ ਪਾਤੇ। ਅਤੇ ਇੱਧਰ ਅਸੀਂ ਪੀ ਰਹੇ ਚਾਹ, ਮੈਂ ਅਤੇ ਦਵਿੰਦਰ। ਮੈਂ ਕਿਹਾ ਫਿਰ ਮੈਂ ਆਪਦੀ ਅਲੱਗ ਚਾਹ ਕਰੂੰਗੀ, ਹੁਣ ਪੀਣ ਦਾ ਮਨ ਨਹੀਂ ਸੀ ਚਾਹ ਮੇਰਾ। ਮੈਂ ਕਿਹਾ ਹੁਣ ਚਲੋ ਨਾਲ ਹੀ ਕਰ ਲੈਂਦੇ, ਨਾਲ ਹੀ ਪੀ ਲੈਂਦੇ, ਕੰਮ ਨਿਬੜੂਗਾ, ਇਹਨੇ ਹੋਰ ਕੰਮ ਕਰਾਂਗੇ ਫਿਰ। ਸੋ ਬਸ ਅੱਜ ਵਲੋਗ ਇਸ ਕਰਕੇ ਅੱਜ ਲੇਟ ਸ਼ੁਰੂ ਕਰ ਰਹੀ ਹਾਂ ਕਿਉਂਕਿ ਸਾਨੂੰ ਸਵੇਰੇ ਸਵੇਰੇ ਜਾਣਾ ਪਿਆ। ਅਤੇ ਫਿਰ ਮੈਂ ਕਿਹਾ, ਪਹਿਲਾਂ ਮੇਰਾ ਮਨ ਨਹੀਂ ਸੀ ਵਲੋਗ ਸ਼ੂਟ ਕਰਨ ਦਾ, ਮੈਂ ਕਿਹਾ ਚਲੋ ਕਰਨਾ ਹੀ ਪਊਗਾ ਵਲੋਗ ਤਾਂ, ਇੱਕ ਦਿਨ ਨਹੀਂ ਕਰੂੰ, ਕੱਲ੍ਹ ਨੂੰ ਕਰਨਾ ਪਊਗਾ, ਹਾਲੇ ਮੈਂ ਕੰਮ ਤਾਂ ਸ਼ੁਰੂ ਕਰਨੇ ਨੇ ਅੱਜ, ਤੇ ਕਿਉਂ ਨਾ ਵਲੋਗ ਸ਼ੁਰੂ ਕਰ ਲਾਂ ਹੈ ਨਾ। ਅਤੇ ਇੱਧਰ ਮਿਸ ਵੱਜਦੀ ਮਿਸ ਹੀ ਹੋ ਜਾਂਦਾ। ਫਿਰ ਮੈਂ ਕਿਹਾ ਚਲੋ ਜਿੰਨਾ ਕੁ ਬਣੂਗਾ ਵਲੋਗ, ਜਿੰਨਾ ਕੁ ਸ਼ੂਟ ਹੋਊ, ਮੈਂ ਓਨਾ ਕਰ ਲੈਂਦੀ ਹਾਂ। ਅਤੇ ਨਾਲ ਨਾਲ ਮੈਂ ਕੈਮਰਾ ਲਾ ਲਿਆ, ਨਾਲ ਨਾਲ ਚਾਹ ਪੀ ਰਹੀ ਸੀ। ਚਾਹ ਪੀਣ ਤੋਂ ਬਾਅਦ ਆਪਦੇ ਕੱਪੜੇ ਚੇਂਜ ਕਰਕੇ ਮੈਂ ਛਿੱਲ ਰਹੀ ਹਾਂ ਪਿਆਜ਼। ਇੱਧਰ ਪਿਆਜ਼ ਖਤਮ ਹੋਏ ਹੋਏ ਸੀ ਛਿੱਲੇ ਹੋਏ, ਸ਼ਾਮ ਨੂੰ ਬਣਨੀ ਸੀ ਸਬਜ਼ੀ, ਕੁਛ ਨਾ ਕੁਛ ਤਾਂ ਬਣੂਗਾ ਹੀ। ਮੈਂ ਕਿਹਾ ਚਲੋ ਪਿਆਜ਼ ਤਾਂ ਮੈਂ ਛਿੱਲਾਂ ਪਹਿਲਾਂ। ਮੇਰੇ ਕੋਲ ਸਬਜ਼ੀ ਕੱਟੀ ਪਈ ਸੀ ਗਾਜਰਾਂ ਦੀ, ਗਾਜਰਾਂ ਕੱਟੀਆਂ ਪਈਆਂ ਸੀ, ਮਟਰ ਕੱਢੇ ਪਏ ਸੀ, ਬਣਾਉਣੀ ਸੀ ਗਾਜਰ ਮਟਰ, ਪਰ ਮੰਮੀ ਕਹਿੰਦੇ ਮੈਂ ਬਣਾਉਣੀ ਮੂਲੀਆਂ, ਵੀ ਅਸੀਂ ਤਾਂ ਮਾਂ ਪੁੱਤ ਮੂਲੀਆਂ ਖਾਵਾਂਗੇ। ਮੈਂ ਕਿਹਾ ਫਿਰ ਮੂਲੀਆਂ ਤਾਂ ਮੈਂ ਨਹੀਂ ਖਾਂਦੀ ਹੈਗੀ ਹੈ ਨਾ, ਮੈਂ ਮੂਲੀਆਂ ਨਹੀਂ ਖਾਣੀਆਂ, ਚਲੋ ਤੁਸੀਂ ਖਾਣੀਆਂ ਤਾਂ ਕਰ ਲਓ, ਫਿਰ ਮੈਂ ਗਾਜਰ ਮਟਰ ਨਹੀਂ ਬਣਾਉਂਗੀ, ਸਵੇਰੇ ਬਣਾ ਲੂੰ ਜਾਂ ਕੱਲ੍ਹ ਨੂੰ ਸ਼ਾਮ ਨੂੰ ਦੇਖ ਲੂੰਗੀ, ਪਰ ਹੁਣ ਚਲੋ ਤੁਸੀਂ ਮੂਲੀਆਂ ਬਣਾਉਣੀਆਂ ਤਾਂ ਬਣਾ ਲਓ। ਫਿਰ ਜਦੋਂ ਮੂਲੀਆਂ ਸਬਜ਼ੀ ਬਣਦੀ ਤਾਂ ਮੰਮੀ ਬਣਾਉਂਦੇ ਨੇ, ਅਤੇ ਮੰਮੀ ਅਤੇ ਦਵਿੰਦਰ ਖਾਂਦੇ ਨੇ, ਮੈਂ ਖਾਂਦੀ ਵੀ ਨਹੀਂ, ਮੈਂ ਬਣਾਉਂਦੀ ਵੀ ਨਹੀਂ ਹੈਗੀ, ਕਿਉਂਕਿ ਮੈਂ ਇਹ ਸਬਜ਼ੀ ਕਦੇ ਖਾਧੀ ਨਹੀਂ, ਮੈਨੂੰ ਐਕਚੁਅਲ ਟੇਸਟ ਇਹਦਾ ਪਤਾ ਨਹੀਂ ਵੀ ਕਿਵੇਂ ਕੁਛ ਬਣੂਗਾ। ਇਸ ਕਰਕੇ ਮੰਮੀ ਆਪਦੀ ਪਸੰਦ ਦੇ ਆਪ ਹੀ ਬਣਾ ਲੈਂਦੇ ਨੇ।
ਪਿਆਜ਼ ਆਪਣੇ ਛਿੱਲੇ ਗਏ, ਹੁਣ ਰੱਖ ਕੇ ਉਹਨੇ ਵਾਸ਼ ਕਰਕੇ ਤੇ ਕੂੜਾ ਇੱਧਰ ਬਾਹਰ ਹੀ ਸੁੱਟ ਦਿੰਦੇ ਆ।
ਅਤੇ ਹੁਣ ਮੈਂ ਕਿਚਨ ਸਾਫ਼ ਕਰਨਾ ਸੀ ਇਹ ਬੋਟਲ ਰੈਕ। ਇਹਦੇ ਵਿੱਚ ਹੈਗਾ ਅਚਾਰ ਵਾਲੀਆਂ ਬੋਟਲ, ਸਿਰਕਾ, ਰਿਫਾਈਨਡ ਓਇਲ, ਇਹੋ ਜਿਹਾ ਕੁਛ ਇਹਦੇ ਵਿੱਚ ਹੈਗਾ। ਮੈਨੂੰ ਨਾ ਇਹ ਐਂ ਮਨ 'ਚ ਮੈਨੂੰ ਐਂ ਲੱਗ ਰਿਹਾ ਸੀ ਵੀ ਅੰਦਰੋਂ ਇਹ ਗੰਦਾ ਪਿਆ ਕੁਛ, ਇਹਦੇ ਵਿੱਚ ਕੁਛ ਡੁੱਲਿਆ ਨਾ ਪਿਆ ਹੋਵੇ। ਉਹ ਤਾਂ ਪੇਪਰ ਵਿਛਾਏ ਹੋਏ ਨੇ, ਸਟਿਲ ਮੈਨੂੰ ਐਂ ਸੀ ਕਾਫੀ ਟਾਈਮ ਹੋ ਗਿਆ, ਮੀਨਸ ਦੀਵਾਲੀ ਤੋਂ ਪਹਿਲਾਂ ਸਾਫ਼ ਕਰਿਆ, ਜੋ ਕਿਚਨ ਦੀ ਕਲੀਨਿੰਗ ਹੋਈ ਉਹਦੀ ਕਰਿਆ ਹੋਇਆ, ਕਿਉਂਕਿ ਮੈਂ ਅਚਾਰ ਵਗੈਰਾ ਬਿਲਕੁਲ ਨਹੀਂ ਖਾਂਦੀ ਹੈਗੀ, ਬਹੁਤ ਘੱਟ ਖਾਂਦੀ ਹਾਂ, ਸਬਜ਼ੀਆਂ ਵਾਲਾ ਅਚਾਰ ਹੀ ਖਾਂਦੀ ਜੇ ਖਾਂਦੀ ਹਾਂ ਤਾਂ। ਅਤੇ ਵੀ ਇਹਦੇ ਵਿੱਚ ਮੰਮੀ ਅਚਾਰ ਚੱਕਦੇ ਹੁੰਦੇ ਫਿਰ ਓਇਲ ਵਗੈਰਾ ਯੂਜ਼ ਹੁੰਦਾ ਕੁਕਿੰਗ 'ਚ। ਅਤੇ ਮੈਂ ਚਲੋ ਇੱਕ ਵਾਰ ਸਾਫ਼ ਕਰਦਾ ਵੀ ਕੁਛ ਇਹਦੇ ਵਿੱਚ ਗਿਰਿਆ ਨਾ ਪਿਆ ਹੋਵੇ, ਮੈਨੂੰ ਐਂ ਹੋਇਆ ਪਿਆ ਸੀ, ਕਿਉਂਕਿ ਇਹ ਜਲਦੀ ਆਪਣੀ ਲਾਈਕ ਨਿਗਾਹ ਆਪਾਂ ਨੂੰ ਰੱਖਣੀ ਪੈਂਦੀ ਹੈ, ਸਾਫ਼ ਕਰਨਾ ਪੈਂਦਾ ਟਾਈਮ ਟੂ ਟਾਈਮ, ਇਹ ਨਾ ਹੋਵੇ ਕੁਛ ਡੁੱਲ ਕੇ ਨੀਚੇ ਤੱਕ ਚਲਾ ਗਿਆ ਹੋਵੇ ਅਤੇ ਆਪਾਂ ਦੇਖੀਏ ਨਾ। ਇਸ ਕਰਕੇ ਮੈਂ ਕਿਹਾ ਚਲੋ ਆਹ ਵਾਲਾ ਰੈਕ ਅੱਜ ਮੈਂ ਸਾਫ਼ ਕਰਦੀ ਹਾਂ।
ਇਹਦੇ ਮੈਂ ਨੀਚੇ ਬਹੁਤ ਬਹੁਤ ਸਾਰੇ ਪੇਪਰਸ ਲਗਾ ਲਗਾ ਰੱਖਦੀ ਹੁੰਦੀ ਹੈਗੀ। ਸਭ ਤੋਂ ਨੀਚੇ ਲਾਈਨਰ, ਉਸ ਤੋਂ ਉੱਪਰ ਪੇਪਰ, ਉਸ ਤੋਂ ਉੱਪਰ ਹੋਰ ਪੇਪਰ, ਤਾਂ ਕਿ ਓਇਲ ਜੇ ਗਿਰੇ ਵੀ, ਕੁਛ ਵੀ ਓਇਲ ਜਾਂ ਅਚਾਰ ਗਿਰੇ, ਲੀਕ ਹੋਵੇ, ਤਾਂ ਆਪਾਂ ਉੱਪਰਲੇ ਪੇਪਰ ਚੇਂਜ ਕਰ ਦਈਏ, ਨੀਚੇ ਤੱਕ ਨਾ ਜਾਵੇ। ਅੱਜ ਇਹਦੀ ਕਰਦੀ ਹਾਂ ਕਲੀਨਿੰਗ। ਪਹਿਲਾਂ ਇਹਨੂੰ ਸਾਰਿਆਂ ਨੂੰ ਖਾਲੀ ਕਰੂੰਗੀ, ਸਾਰੀਆਂ ਬੋਟਲਸ ਕੱਢੂੰਗੀ। ਔਰ ਜਦੋਂ ਵੀ ਆਪਾਂ ਕਿਸੇ ਜਗ੍ਹਾ ਦੀ ਸਫਾਈ ਕਰਦੇ ਹਾਂ, ਉਹ ਜਗ੍ਹਾ 'ਚੋਂ ਜ਼ਰੂਰ ਕੋਈ ਨਾ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹੜੀ ਆਪਣੇ ਯੂਜ਼ 'ਚ ਨਹੀਂ ਹੁੰਦੀ, ਆਪਾਂ ਨਹੀਂ ਯੂਜ਼ ਕਰ ਰਹੇ, ਆਪਾਂ ਕੱਢਣੀ ਹੁੰਦੀ ਆ, ਪਰ ਆਪਾਂ ਨੂੰ ਟਾਈਮ ਨਹੀਂ ਹੁੰਦਾ, ਆਪਾਂ ਘੋਲ ਕਰ ਚੁੱਕੇ ਹੁੰਦੇ ਹਾਂ ਜਾਂ ਭੁੱਲ ਚੁੱਕੇ ਹੁੰਦੇ ਹਾਂ, ਹੈ ਨਾ, ਵੀ ਆਹ ਮੈਂ ਯੂਜ਼ ਨਹੀਂ ਕਰਨੀ ਆਹ ਚੀਜ਼, ਮੈਂ ਕੱਢਣੀ ਆ ਵੀ ਮੈਂ ਤਾਂ ਭੁੱਲ ਗਈ। ਅਤੇ ਮੈਂ ਕਿਹਾ ਚਲੋ ਨਾਲੇ ਪਤਾ ਲੱਗ ਜੂ ਕੀ ਕੁਛ ਇਹਦੇ ਵਿੱਚ ਹੈਗਾ, ਕਾਹਦਾ ਕਾਹਦਾ ਅਚਾਰ ਆ। ਅਤੇ ਔਰ ਉਹੀ ਗੱਲ ਹੋਈ, ਜਦੋਂ ਮੈਂ ਸਫਾਈ ਕੀਤੀ ਤਾਂ ਇਹਦੇ ਵਿੱਚੋਂ ਕਾਫੀ ਜਗ੍ਹਾ ਮੈਨੂੰ ਖਾਲੀ ਮਿਲੀ। ਬਹੁਤ ਸਾਰੇ ਅਚਾਰ, ਇਹੋ ਜਿਹੇ ਖਾਲੀ ਡੱਬੀਆਂ ਦੋ ਤਿੰਨ ਪਈਆਂ ਸੀ ਜਿਹੜੀਆਂ ਐਂ ਕਹਿ ਲਓ ਬਸ ਜਗ੍ਹਾ ਰੋਕੀ ਹੋਈ ਸੀ ਉਹਨਾਂ ਨੇ। ਔਰ ਸਫਾਈ ਹੋ ਗਈ, ਜਗ੍ਹਾ ਵੀ ਖਾਲੀ ਮੈਨੂੰ ਕਾਫੀ ਮਿਲ ਗਈ। ਔਰ ਜਿਹੜੇ ਡੱਬੀਆਂ ਖਾਲੀ ਸੀ ਉਹ ਵੀ ਮੈਂ ਸੁੱਟਤੀਆਂ ਅਤੇ ਧੋਣ ਵਾਲੇ ਧੋ ਵੀ ਦਿੱਤੇ, ਇੱਕ ਦੋ ਸੁੱਟਣ ਵਾਲੀਆਂ ਸੁੱਟਤੀਆਂ ਅਤੇ ਅਚਾਰ ਵੀ ਮੈਂ ਕੱਢ
ਪਹਿਲਾਂ ਮੈਂ ਉੱਪਰ ਇੱਕ ਆਹ ਪੇਪਰ ਰੱਖਿਆ, ਉਹਦੇ ਨੀਚੇ ਕੈਲੰਡਰ ਦਾ ਪੇਪਰ ਆ, ਉਹਦੇ ਨੀਚੇ ਲਾਈਨਰ ਆ। ਤਿੰਨ ਚੀਜ਼ਾਂ ਮੈਂ ਲਗਾਈਆਂ ਨੇ। ਕਿਉਂਕਿ ਜਦ ਆਪਾਂ ਓਇਲ ਰੱਖਦੇ ਨਾ, ਓਇਲ ਵਾਲੀਆਂ ਬੋਟਲਸ, ਅਚਾਰ ਵਾਲੀਆਂ ਬੋਟਲਸ, ਕਾਫੀ ਜ਼ਿਆਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਵੀ ਨੀਚੇ ਤੱਕ ਨਾ ਕੋਈ ਵੀ ਚੀਜ਼ ਜਾਵੇ। ਓਇਲ ਚਲਾ ਗਿਆ ਥੱਲੇ ਤੱਕ, ਫਿਰ ਉਵੇਂ ਜਿਵੇਂ ਸਫਾਈ ਨਹੀਂ ਹੁੰਦੀ ਹੈਗੀ। ਇਸ ਲਈ ਮੈਂ ਕਾਫੀ ਕਾਫੀ ਪੇਪਰ ਲਾ ਕੇ ਰੱਖਦੀ। ਉੱਪਰਲਾ ਪੇਪਰ ਗੰਦਾ ਹੋਊਗਾ, ਇਹਨੂੰ ਫਟਾਫਟ ਮੈਂ ਉਹਦੀ ਚੇਂਜ ਕਰ ਦਿੰਦੀ ਹਾਂ। ਇਹ ਨੀਚੇ ਨੀਚੇ ਦੋ ਲਗਾਏ ਨੇ, ਕਿਉਂਕਿ ਮੈਂ ਇੱਥੇ ਅਚਾਰ ਓਇਲ ਨਹੀਂ ਰੱਖੂ, ਉੱਪਰ ਵਾਲੀ 'ਚ ਰੱਖੂੰਗੀ। ਫਿਰ ਵੀ ਮੈਂ ਕੈਲੰਡਰ ਦਾ ਪੇਪਰ ਲਾਇਆ ਅਤੇ ਨੀਚੇ ਮੈਂ ਲਾਈਨਰ ਲਗਾਇਆ ਹੋਇਆ। ਇਸ ਤਰ੍ਹਾਂ ਮੈਂ ਡਬਲ ਡਬਲ ਪੇਪਰ ਲਗਾ ਕੇ ਰੱਖਦੀ ਹਾਂ ਤਾਂ ਕਿ ਓਇਲ, ਅਚਾਰ ਲੀਕ ਨਾ ਹੋਵੇ, ਜੇ ਹੋ ਵੀ ਜਾਵੇ ਨੀਚੇ ਤੱਕ ਨਾ ਪਹੁੰਚੇ। ਤਾਂ ਆਪਣੇ ਕੈਲੰਡਰ ਵਾਲੇ ਪੇਪਰ ਵੀ ਕੰਮ ਆ ਜਾਂਦੇ ਨੇ ਅਤੇ ਆਪਣੀ ਜਿਹੜੀ ਜਗ੍ਹਾ ਉਹ ਵੀ ਗੰਦੀ ਹੋਣ ਤੋਂ ਬਚ ਜਾਂਦੀ ਹੈ।
ਔਰ ਹੁਣ ਦੇਖੋ ਨੀਚੇ ਕਿੰਨੀ ਸਪੇਸ ਖਾਲੀ ਮਿਲ ਗਈ। ਕੁਛ ਤਾਂ ਅਚਾਰ ਇਹਦੇ ਵਿੱਚ ਇਹੋ ਜਿਹਾ ਸੀ ਅਸੀਂ ਖਾਂਦੇ ਨਹੀਂ, ਸੋ ਮੈਂ ਹੈਲਪਰ ਨੂੰ ਦੇ ਤਾ, ਲਿਫਾਫੇ 'ਚ ਪਾ ਕੇ ਰੱਖਤਾ, ਜਦੋਂ ਆਊਗੀ ਦੇ ਦੂੰਗੀ। ਅਤੇ ਇਸ ਤਰ੍ਹਾਂ ਕਿੰਨੀ ਸਪੇਸ ਖਾਲੀ ਮਿਲ ਗਈ ਹੁਣ ਇਹਦੇ ਵਿੱਚ, ਆਪਣੇ ਧਿਆਨ 'ਚ ਵੀ ਆ ਗਿਆ ਸਾਰਾ ਸਮਾਨ ਕੀ ਹੈ। ਸਫਾਈ ਕਰਨ ਦਾ ਇਹ ਫਾਇਦਾ ਹੋ ਜਾਂਦਾ, ਜੇ ਆਪਾਂ ਜਲਦੀ ਕਿਸੇ ਵੀ ਚੀਜ਼ ਦੀ, ਕੋਰਨਰ ਦੀ, ਕੈਬਨਿਟ ਦੀ ਸਫਾਈ ਕਰੀਏ, ਉਹ ਤਾਂ ਸਮਾਨ ਆਪਣੇ ਧਿਆਨ ਵਿੱਚ ਆ ਜਾਂਦਾ। ਔਰ ਅੱਗੇ ਪਿੱਛੇ ਤੱਕ ਮੈਂ ਸਾਰੀ ਸਫਾਈ ਕਰੀ, ਚਿਮਟੇ ਨਾਲ ਫੜ ਕੇ ਨਾ ਕੱਪੜਾ ਪਿੱਛੇ ਤੱਕ ਵੀ ਮਾਰਿਆ। ਅਤੇ ਹੁਣ ਮੈਂ ਲੈ ਕੇ ਆਈ ਸੀ ਕੱਪੜੇ ਉਤਾਰ ਕੇ ਬਾਹਰੋਂ, ਟਾਈਮ ਸੀ 4 ਵਜੇ ਦਾ। ਇਹ ਤੋਂ ਬਾਅਦ ਤਾਂ ਫਿਰ 4 ਵਜੇ ਤੋਂ ਬਾਅਦ ਤਾਂ ਮੈਂ ਕਿਹਾ ਧੁੱਪ ਨਹੀਂ ਹੋਣੀ ਹੈਗੀ, ਬਸ ਹੁਣ ਬਿਲਕੁਲ ਹੀ ਹਲਕੀ ਫੁਲਕੀ ਧੁੱਪ ਰਹਿ ਗਈ ਸੀ, ਸੂਰਜ ਛਿਪ ਰਿਹਾ ਸੀਗਾ। ਕੱਪੜੇ ਸੁੱਕ ਚੁੱਕੇ ਸੀਗੇ, ਮੈਂ ਚਲੋ ਕਰ ਲਾਂ, ਤੈਅ ਕਰਕੇ ਰੱਖਦਾ ਇਹਨਾਂ ਨੂੰ। ਉੱਧਰੋਂ ਮੇਰੇ ਵੋਕ ਦਾ ਟਾਈਮ ਵੀ ਹੋ ਰਿਹਾ ਸੀ, ਮੈਨੂੰ ਐਂ ਸੀ 4:30 ਤੋਂ ਪਹਿਲਾਂ ਪਹਿਲਾਂ ਮੈਂ ਫ੍ਰੀ ਹੋ ਜਾਂ। ਸਬਜ਼ੀ ਤਾਂ ਮੈਂ ਬਣਾਉਣੀ ਨਹੀਂ ਸੀ, ਮੰਮੀ ਨੇ ਬਣਾਉਣੀ ਸੀ, ਪਰ ਮੈਂ ਆਪਣੇ ਲਈ ਕੁਛ ਨਾ ਕੁਛ ਫਿਰ ਮੈਂ ਉੱਦਾਂ ਡਿਫਰੈਂਟ ਕੁੱਕ ਕਰ ਲੈਂਦੀ ਹਾਂ, ਜਿੱਦਾਂ ਐਂ ਹੋਵੇ ਵੀ ਮੈਂ ਨਹੀਂ ਖਾਣੀ ਕੋਈ ਸਬਜ਼ੀ, ਹੈ ਨਾ। ਮੈਂ ਅੱਜ ਮੂਲੀਆਂ ਦੀ ਬਣਾ ਰਹੀ ਸੀ, ਮੰਮੀ ਮੈਂ ਨਹੀਂ ਖਾਂਦੀ ਹੈਗੀ। ਫਿਰ ਮੈਂ ਆਪਣੇ ਲਈ ਬਣਾਉਂਗੀ ਦਾਲ ਪਾਲਕ। ਪਾਲਕ ਮੈਂ ਕੱਟ ਕੇ ਧੋ ਕੇ ਰੱਖਤਾ ਸੀਗਾ। ਵੋਕ ਵਗੈਰਾ ਕਰਕੇ ਉਹ ਸ਼ਾਮ ਨੂੰ ਮੈਂ ਜਦੋਂ ਬਸ ਖਾਣ ਤੋਂ ਥੋੜ੍ਹੇ ਟਾਈਮ ਪਹਿਲਾਂ ਹੀ ਬਣਾਉਂਦੀ ਹੁੰਦੀ ਹਾਂ, ਕਿਉਂਕਿ ਉਹਨੂੰ ਸਿਰਫ 5 ਮਿੰਟ ਹੀ ਲੱਗਦੇ ਨੇ ਬਣਾਉਣ ਵਿੱਚ। ਅਤੇ ਮੈਂ ਕਿਹਾ ਚਲੋ ਪਹਿਲਾਂ ਕੱਪੜੇ ਸੰਭਾਲਦਾ, ਕਿਉਂਕਿ ਇੱਦਾਂ ਬਿਖਰੇ ਜਿਹੇ ਕੱਪੜੇ ਬੈੱਡ 'ਤੇ ਗਿਰੇ ਹੋਏ ਮੈਨੂੰ ਚੰਗੇ ਨਹੀਂ ਲੱਗਦੇ। ਪਹਿਲਾਂ ਮੈਂ ਸੋਚ ਰਹੀ ਸੀ ਵੋਕ ਕਰਾਂ ਮੈਂ, ਫਿਰ ਮੈਂ ਆ ਕੇ ਕਰੂੰਗੀ, ਫਿਰ ਮੈਂ ਕਿਹਾ ਨਹੀਂ, ਪਹਿਲਾਂ ਕੱਪੜੇ ਸੰਭਾਲ ਜਾਂਦੀ ਹਾਂ।
ਅਤੇ ਕੱਪੜੇ ਕਰ ਰੱਖ ਕੇ ਤੈਅ ਕਰਕੇ ਰੱਖ ਦੂੰਗੀ ਕਬੜ ਵਿੱਚ। ਇਹ ਕੰਮ ਮੇਰਾ ਹੋ ਜੂ। ਕੱਪੜਿਆਂ ਦੀ ਬਹੁਤ ਖਲਾਰਾ ਪੈਂਦਾ ਅੱਜ ਕੱਲ੍ਹ, ਕਿਉਂਕਿ ਸੁੱਕਦੇ ਨਹੀਂ ਹੈਗੇ। ਇੱਕ ਦਿਨ ਵਿੱਚ ਸੁੱਕ ਜਾਣ, ਸੇਮ ਡੇ ਤੈਅ ਕਰਕੇ ਰੱਖ ਦਈਏ, ਫਿਰ ਐਂ ਹੋ ਜੂ ਵੀ ਆਪਣਾ ਕੰਮ ਫਿਨਿਸ਼ ਹੋ ਗਿਆ, ਕੱਪੜੇ ਸਾਂਭ ਗਏ। ਨਹੀਂ ਤਾਂ ਆਪਾਂ ਨੂੰ ਫਿਰ ਕਿਤੇ ਨਾ ਕਿਤੇ ਸੁੱਕਣੇ ਪਾਉਣੇ ਪੈਂਦੇ ਨੇ। ਐਂ ਲੱਗਦਾ ਜਿਵੇਂ ਖਿਲਾਰਾ ਜਾਂ ਖਿੱਲਰਿਆ ਜਿਹਾ ਪਿਆ ਕੱਪੜਿਆਂ ਦਾ ਕੰਮ। ਕੱਲ੍ਹ ਧੋਤੇ ਸੀ ਮੈਂ ਕੱਪੜੇ, ਅੱਜ ਤਾਂ ਮੈਂ ਨਹੀਂ ਧੋਤੇ, ਪਰ ਸੁੱਕ ਗਿਆ। ਚਲੋ ਧੁੱਪ ਵਧੀਆ ਨਿਕਲੀ ਸੀ ਅੱਜ। ਇਹ ਵਲੌਗ ਹੈਗਾ 17 ਆਫ ਜਨਵਰੀ ਦਾ, 17 ਜਨਵਰੀ ਦਾ। ਕਾਫੀ ਵਧੀਆ ਧੁੱਪ ਨਿਕਲੀ ਸੀ ਅਤੇ ਕੱਪੜਿਆਂ ਨੂੰ ਵਧੀਆ ਧੁੱਪ ਲੱਗ ਕੇ ਸੁੱਕ ਗਏ। ਕੱਪੜੇ ਪ੍ਰੈਸ ਵਾਲੇ ਬਹੁਤ ਥੋੜ੍ਹੇ ਸੀ, 2-3 ਕੱਪੜੇ ਹੀ ਸੀ ਪ੍ਰੈਸ ਵਾਲੇ, ਤਾਂ ਅੱਜ ਕੱਲ੍ਹ ਬਹੁਤ ਘੱਟ ਹੁੰਦੇ ਨੇਗੇ, ਕਿਉਂਕਿ ਵੂਲਨ ਗਰਮ ਕੱਪੜੇ ਹੁੰਦੇ ਨੇ, ਗਰਮ ਕੋਟੀਆਂ, ਸਵੈਟ ਸ਼ਰਟਾਂ, ਪਜਾਮੇ ਹੈ ਨਾ, ਇਹਨਾਂ ਨੂੰ ਪ੍ਰੈਸ ਦੀ ਲੋੜ ਨਹੀਂ ਪੈਂਦੀ ਇਹਨਾਂ ਕੱਪੜਿਆਂ ਨੂੰ, ਪ੍ਰੈਸ ਕਰਨੀ ਸਰ ਜਾਂਦਾ। ਪ੍ਰੈਸ ਵਾਲਾ ਕੰਮ ਜ਼ਰੂਰ ਹਲਕਾ ਹੋਇਆ ਹੋਇਆ। ਬਾਕੀ ਉਹ ਕੱਪੜਿਆਂ ਦਾ ਕੰਮ ਥੋੜ੍ਹਾ ਜ਼ਿਆਦਾ ਖਿੰਡਿਆ ਜਿਹਾ ਰਹਿੰਦਾ, ਕਿਉਂਕਿ ਸੁੱਕਦੇ ਨਹੀਂ ਹੈਗੇ ਇੰਨੇ, ਅਗਲੇ ਧੋਣ ਵਾਲੇ ਹੋ ਜਾਂਦੇ। ਜਦੋਂ ਨੂੰ ਇੱਕ ਲੋਡ ਸੁੱਕਦਾ, 2-3 ਦਿਨਾਂ ਬਾਅਦ ਫਿਰ ਨੈਕਸਟ ਲੋਡ ਹੋਰ ਤਿਆਰ ਹੋ ਜਾਂਦਾ ਕੱਪੜਿਆਂ ਦਾ, ਫਿਰ ਉਹ ਸੁਕਾਈ ਚੱਲੋ ਹੈ ਨਾ, 2 ਦਿਨ 3 ਦਿਨ ਫਿਰ ਲੱਗ ਜਾਂਦੇ ਨੇ, ਫਿਰ ਹੋਰ ਲੋਡ ਤੋਂ ਤਿਆਰ ਹੋ ਜਾਂਦਾ। ਬਸ ਇਸ ਤਰ੍ਹਾਂ ਚੱਲ ਰਿਹਾ ਕੱਪੜਿਆਂ ਦਾ ਕੰਮ ਸਰਦੀ 'ਚ। ਅਤੇ ਕਰਤੇ ਸਾਰੇ ਕੱਪੜੇ ਤੈਅ, ਬਸ ਇੱਕ ਮੇਰਾ ਸੂਟ ਹੈ ਪ੍ਰੈਸ ਵਾਲਾ, ਇੱਕ ਦਵਿੰਦਰ ਦੀ ਜੀਨਸ ਨੇ, 3 ਕੱਪੜੇ ਪ੍ਰੈਸ ਵਾਲੇ ਨਿਕਲੇ ਨੇ। ਪਹਿਲਾਂ ਮੈਂ ਸੋਚ ਰਹੀ ਸੀ ਵਲੌਗ ਨਾ ਸ਼ੂਟ ਕਰਾਂ ਅੱਜ, ਮੈਥੋਂ ਬਣਨਾ ਨਹੀਂ ਹੁਣ, ਮੈਥੋਂ 2-2:30 ਵਜੇ ਤੋਂ ਬਾਅਦ ਕੀ ਵਲੌਗ ਬਣੂਗਾ, ਪਰ ਫਾਈਨਲੀ ਚਲੋ ਕੁਛ ਨਾ ਕੁਛ ਹੋ ਗਿਆ ਵਲੌਗ। ਮੈਨੂੰ ਖੁਸ਼ੀ ਹੋਈ ਇਸ ਗੱਲ ਦੀ, ਹਿੰਮਤ ਹੀ ਕਰ ਲਈ ਮੈਂ।
ਟਾਈਮ ਹੋ ਰਿਹਾ 5:15 ਦਾ, ਮੈਂ ਆਈ ਹਾਂ ਵੋਕ ਕਰਕੇ ਤਾਂ ਭੁੱਖ ਇੰਨੀ ਜ਼ਿਆਦਾ ਲੱਗੀ ਵੀ ਸੀ, ਇੰਨੀ ਜ਼ਿਆਦਾ ਭੁੱਖ ਲੱਗੀ ਵੀ ਸੀ, ਕਿਉਂਕਿ ਸਵੇਰੇ ਘਰੋਂ ਚਾਹ ਪੀ ਗਏ ਸੀਗੇ, ਥੋੜ੍ਹੀ ਪੰਜੀਰੀ ਲਈ ਸੀ ਨਾਲ, ਤਾਂ ਉੱਥੇ ਆ ਕੇ ਲੰਗਰ ਛਕਿਆ ਸੀਗਾ, ਘਰੇ ਆ ਕੇ ਫਿਰ ਚਾਹ ਪੀ ਲਈ, ਫਰੂਟ ਵੀ ਖਾ ਲਿਆ ਮੈਂ, ਪਰ ਭੁੱਖ ਬਹੁਤ ਜ਼ਿਆਦਾ ਲੱਗੀ ਪਈ। ਹੁਣ ਮੈਂ ਲੈ ਕੇ ਆਈ ਕੌਫੀ ਕਰਕੇ, ਨਾਲ ਖਾ ਰਹੀ ਹਾਂ ਮਖਾਣੇ। ਅਤੇ ਇੱਕ ਸਿਰ ਇੰਨਾ ਦੁਖ ਰਿਹਾ, ਇੰਨਾ ਜ਼ਿਆਦਾ ਸਿਰ ਦੁਖ ਰਿਹਾ, ਜ਼ਿਆਦਾ ਵੀ ਨਹੀਂ ਕਹਿ ਸਕਦੇ ਪਰ ਦੁਖ ਰਿਹਾ। ਮੈਂ ਸਵੇਰ ਦੀ ਸੋਚ ਰਹੀ ਸੀ ਮੈਂ ਮਾਈਗ੍ਰੇਨ ਦਵਾਈ ਲੈ ਲਾਂ, ਦਵਾਈ ਲੈ ਲਾਂ, ਦਵਾਈ ਲੈ ਲਾਂ, ਪਰ ਮੈਂ ਟਾਲ ਰਹੀ ਸੀ ਵੀ ਜ਼ਿਆਦਾ ਹੋਊ ਤਾਂ ਫਿਰ ਲਊਂਗੀ। ਫਾਈਨਲੀ ਹੁਣ ਮੈਂ ਦਵਾਈ ਲੈ ਲਈ, ਦਵਾਈ ਲੈ ਕੇ ਮੈਂ ਪੀ ਰਹੀ ਹਾਂ ਕੌਫੀ, ਨਾਲ ਖਾ ਰਹੀ ਹਾਂ ਮਖਾਣੇ, ਕਿਉਂਕਿ ਟਾਈਮ ਹਾਲੇ 5:15 ਹੋਏ ਨੇ, ਡਿਨਰ ਦਾ ਵੀ ਕੋਈ ਟਾਈਮ ਨਹੀਂ ਹੈਗਾ, ਘੰਟਾ ਲੱਗ ਜੂ। ਮੈਂ ਸ਼ਾਮ ਨੂੰ ਆਪਣੇ ਲਈ ਬਣਾਉਂਗੀ ਦਾਲ ਪਾਲਕ ਅਤੇ ਮੰਮੀ ਬਣਾ ਰਹੇ ਨੇ ਮੂਲੀਆਂ ਦੀ ਸਬਜ਼ੀ। ਦਵਿੰਦਰ ਦੇ ਮੰਮੀ ਖਾਣਗੇ ਮੂਲੀਆਂ, ਮੈਂ ਨਹੀਂ ਖਾਣੀਆਂ, ਮੈਂ ਬਣਾਉਂਗੀ ਦਾਲ ਪਾਲਕ ਆਪਦੇ ਵਾਸਤੇ। ਮੰਮੀ ਕਹਿੰਦੇ ਮੈਂ ਮੂਲੀਆਂ ਬਣਾਉਣੇ, ਮੈਂ ਕਿਹਾ ਤੁਸੀਂ ਬਣਾ ਲਓ, ਫਿਰ ਮੈਂ ਆਪਦੇ ਲਈ ਕੁਛ ਅਲੱਗ ਬਣਾਉਂਗੀ। ਨਹੀਂ, ਮੇਰੇ ਕੋਲ ਗਾਜਰ ਮਟਰ ਦੀ ਆਪਸ਼ਨ ਪਈ ਸੀ, ਪਰ ਗਾਜਰ ਮਟਰ ਮੈਂ ਸਵੇਰੇ ਬਣਾਉਂਗੀ।
ਇਹ ਨਾ ਸਾਡੇ ਬੈਡਰੂਮ ਨਾਲ ਜਿਹੜਾ ਬਾਥਰੂਮ ਅਟੈਚ ਆ, ਉਹਦਾ ਡੋਰ ਆ, ਇਹ ਮੈਂ ਡੋਰ ਸਾਫ਼ ਕਰ ਰਹੀ ਸੀ ਹੁਣ। ਇਹ ਡੋਰ 'ਤੇ ਬਹੁਤ ਜ਼ਿਆਦਾ ਦਾਗ ਜੇ ਪਾਣੀ ਦੇ ਕਹਿ ਲਓ, ਫਿੰਗਰਪ੍ਰਿੰਟਸ 'ਤੇ ਦਾਗ ਸੀਗੇ, ਜੋ ਦੇਖਣ ਨੂੰ ਬਹੁਤ ਬੁਰੇ ਲੱਗਦੇ ਸੀ। ਮੈਂ ਰੋਜ਼ ਸੋਚ ਰਹੀ ਸੀ, ਦੇਖ ਕੇ ਮੈਨੂੰ ਯਾਦ ਆਉਂਦਾ ਮੈਂ ਸਾਫ਼ ਕਰਾਂ, ਸਾਫ਼ ਕਰਾਂ, ਅੱਜ ਮੈਂ ਕਰੂੰਗੀ, ਅੱਜ ਮੈਂ ਕਰੂੰਗੀ, ਪਰ ਮੈਂ ਘੋਲ ਕਰ ਜਾਂਦੀ ਸੀ, ਕਹਿ ਲਓ ਭੁੱਲ ਜਾਂਦੀ ਸੀ। ਬਸ ਫਿਰ ਫਾਈਨਲੀ ਅੱਜ ਮੈਂ ਕਿਹਾ ਕਰ ਹੀ ਦੇਵਾਂ ਚਲੋ। ਔਰ ਜੇ ਆਪਾਂ ਨੂੰ ਕੰਮ ਕਰਨਾ ਔਖਾ ਲੱਗੇ ਨਾ, ਬਹੁਤ ਛੋਟੇ ਟਾਈਮਿੰਗ ਵਾਲਾ ਕੰਮ ਲਓ, ਜਿਹਨੂੰ ਬਹੁਤ ਘੱਟ ਟਾਈਮ ਲੱਗੇ, ਬਹੁਤ ਘੱਟ ਟਾਈਮ ਵਿੱਚ ਹੋ ਜੇ, ਫਿਰ ਉਹ ਕੰਮ ਹੋ ਜਾਂਦੇ ਨੇ। ਇਸ ਤਰ੍ਹਾਂ ਅੱਜ ਮੈਂ ਵੀ ਸੋਚ, ਜਿਹੜੇ ਨਿੱਕੇ ਨਿੱਕੇ ਕੰਮਾਂ ਦੀ ਮੈਂ ਘੋਲ ਕਰਦੀ ਹਾਂ ਨਾ, ਮੈਂ ਉਹੀ ਕਰਨਾ। ਇੱਕ ਤਾਂ ਮੈਂ ਅੱਜ ਓਇਲ ਵਾਲਾ ਉਹ ਆਪਦਾ ਕੈਬਨਿਟ ਸਾਫ਼ ਕੀਤਾ, ਓਇਲ ਬੋਟਲਸ ਵਾਲਾ। ਇੱਕ ਅੱਜ ਮੈਂ ਡੋਰ ਸਾਫ਼ ਕੀਤਾ, ਜੋ ਮੈਂ ਬਹੁਤ ਦਿਨਾਂ ਤੋਂ ਘੋਲ ਕਰ ਰਹੀ ਸੀ ਵੀ ਦੇਖ ਕੇ ਅਣਦੇਖਿਆ ਕਰ ਦਿੰਦੀ ਸੀ ਬਸ ਵੀ ਕਰੂੰਗੀ ਕਰੂੰਗੀ।
ਅਤੇ ਮੈਂ ਕਿਹਾ ਬਹੁਤ ਬੁਰਾ ਲੱਗਦਾ, ਇਹਨੂੰ ਤਾਂ ਮੈਂ ਅੱਜ ਹੀ ਸਾਫ਼ ਕਰਾਂ। ਇੱਦਾਂ ਠੰਡ ਵਿੱਚ ਕੰਮ ਕਰਨਾ ਔਖਾ ਲੱਗਦਾ ਬਹੁਤ। ਥੋੜ੍ਹੇ ਕੰਮ ਤੋਂ ਸ਼ੁਰੂ ਕਰੋ, ਥੋੜ੍ਹੇ ਸਟੈਪਸ ਤੋਂ, ਬਹੁਤ ਵੱਡਾ ਕੰਮ ਨਾ ਲਓ।
I hope so ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ ਤੇ ਤੁਸੀਂ ਫਸਟ ਟਾਈਮ ਆ ਰਹੇ ਹੋ, ਤੁਹਾਨੂੰ ਮੇਰੇ ਵੀਡੀਓਜ਼ ਅੱਛੀਆਂ ਲੱਗ ਰਹੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।